ਪੀਟਰ ਰੋਬਸਨ ਰੋਡ, ਡਿਕਸੀ, ਤੇ ਉੱਥੇ ਇੱਕ ਗੁਰੂ ਨਾਨਕ ਸਟਰੀਟ ਹੈ। Guru Nanak Street, Guru Nanak Mission Centre Gurdwara Sahib ਉਸ ਦੇ ਨਾਂ 'ਤੇ ਬਣੀ। ਇਹ ਹੈ ਗੁਰਦੁਆਰਾ ਸਾਹਿਬ ਦੀ ਪਾਰਕਿੰਗ। ਬਹੁਤ ਵੱਡੀ ਬਿਲਡਿੰਗ, ਵਿਸ਼ਾਲ ਬਿਲਡਿੰਗ ਸਾਹਮਣੇ ਬਣਨ ਜਾ ਰਹੀ ਹੈ ਅਤੇ ਗੁਰਦੁਆਰਾ ਸਾਹਿਬ ਬਹੁਤ ਸੰਗਤ ਆਉਂਦੀ ਹੈ। ਤੁਹਾਨੂੰ ਸੰਗਤ ਦੇ ਦਰਸ਼ਨ ਕਰਾਉਂਦੇ ਹਾਂ। ਇੱਥੇ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਹਰ ਰੋਜ਼ ਹੁੰਦਾ ਹੈ। ਅੱਜ ਚੇਤ ਮਹੀਨਾ ਨਵਾਂ, ਉਸ ਦੀ ਖੁਸ਼ੀ ਦੇ ਵਿੱਚ ਅੱਜ ਬਹੁਤ ਜ਼ਿਆਦਾ ਸੰਗਤ ਆਈ। ਇਹ ਆ ਮੇਨ ਦਰਬਾਰ ਸਾਹਿਬ।
ਵਾਟੜ ਵਾਹੋ ਮੋਹ ਕਢਾਈ, ਪਰਜਾ ਪੂਜਣ ਆਈ, ਤਿਨ ਕੋ ਪਰਜਾ ਪੂਜਣ ਆਈ, ਤਿਨ ਕੋ ਪਰਜਾ ਪੂਜਣ ਆਈ, ਤਿਨ ਕੋ ਪਰਜਾ ਪੂਜਣ ਆਈ।
ਕਥਾ ਕੀਰਤਨ ਹਰ ਟਾਈਮ ਜਦੋਂ ਵੀ ਤੁਸੀਂ ਜਾਓਗੇ ਗੁਰਦੁਆਰੇ ਵਿੱਚ ਕੀਰਤਨ ਜਾਂ ਪਾਠ ਬੰਦ ਬਹੁਤ ਵਧੀਆ ਹੁੰਦਾ ਹੈ। ਲੰਗਰ ਹਰ ਟਾਈਮ ਇੱਥੇ ਬਣਦਾ ਮਿਲਦਾ ਹੈ।
ਵਾਹੋ ਵਾਹੋ ਕਰੇ ਸਈ ਜਨ ਸੋਹਣੇ, ਵਾਹੋ ਵਾਹੋ ਕਰੇ ਸਈ ਜਨ ਸੋਹਣੇ, ਵਾਹੋ ਵਾਹੋ ਕਰੇ ਸਈ ਜਨ ਸੋਹਣੇ, ਵਾਹੋ ਵਾਹੋ ਕਰੇ ਸਈ ਜਨ ਸੋਹਣੇ।
ਲੋਕ ਬੜੇ ਸ਼ੌਕ ਨਾਲ, ਬੜੇ ਮਾਣ ਨਾਲ ਇਸ ਗੁਰਦੁਆਰਾ ਸਾਹਿਬ ਆਉਂਦੇ ਹਨ ਅਤੇ ਮੱਥਾ ਟੇਕਦੇ ਹਨ, ਨਵੇਂ ਨਾਮ ਦੀ ਖੁਸ਼ੀ ਮਨਾਉਂਦੇ ਹਨ, ਸ਼ਾਦੀ ਕਰਦੇ ਹਨ। ਇੱਥੇ ਬੱਚੇ, ਨਿੱਕੇ ਬੱਚੇ, ਵੱਡੇ ਬੱਚੇ, ਸਟੂਡੈਂਟ ਜਿਹੜੇ ਪੜ੍ਹਨ ਵਾਸਤੇ ਆਏ ਹਨ, ਹਰ ਰੋਜ਼ ਇੱਥੇ ਆਉਂਦੇ ਹਨ, ਲੰਗਰ ਪ੍ਰਸ਼ਾਦਾ ਛਕ ਕੇ ਜਾਂਦੇ ਹਨ, ਤਿਲ ਫੁੱਲ ਭੇਟਾ ਕਰਕੇ ਜਾਂਦੇ ਹਨ। ਹਰ ਟਾਈਮ ਬਹੁਤ ਜ਼ਿਆਦਾ ਭੀੜ ਹੁੰਦੀ ਹੈ। ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਖੁੱਲ੍ਹੀ, ਬਹੁਤ ਸੋਹਣੀ ਹੈ। ਪ੍ਰਧਾਨ ਸਾਹਿਬ ਸਾਰਿਆਂ ਨੇ ਆਪਣਾ ਆਪਣਾ ਜੋਰ ਲਗਾ ਰਹੇ ਹਨ। ਹਰ ਸੰਗਤ ਲੰਗਰ ਹਾਲ ਦੀ ਰਿਪੇਅਰ ਚੱਲ ਰਹੀ ਹੈ ਅਤੇ ਲੰਗਰ ਹਾਲ ਨੂੰ ਇੱਥੇ ਛੋਟੇ ਬੱਚਿਆਂ ਨੂੰ, ਜਿਹੜੇ ਨਿੱਕੇ ਬੱਚੇ ਆ, ਉਹਨਾਂ ਨੂੰ ਪਾਠ ਸਿਖਾਇਆ ਜਾਂਦਾ ਹੈ। ਉਹਨਾਂ ਨੂੰ ਪੰਜਾਬੀ ਗੁਰਮੁਖੀ ਸਿਖਾਈ ਜਾਂਦੀ ਹੈ। ਇੱਕ ਓਂਕਾਰ ਤੋਂ ਲੈ ਕੇ ਜਪੁਜੀ ਸਾਹਿਬ ਪੂਰਾ, ਫਿਰ ਆਨੰਦ ਸਾਹਿਬ ਵੱਡੇ ਬਾਬਾ ਜੀ ਪੜ੍ਹਾਉਂਦੇ ਹਨ ਅਤੇ ਬੱਚੇ ਨਿੱਕੇ ਬੋਲਦੇ ਹਨ, ਪਿੱਛੇ ਪਿੱਛੇ ਬੋਲਦੇ ਹਨ। ਬਹੁਤ ਵਧੀਆ, ਉਸ ਟਾਈਮ ਵੱਖਰਾ ਹੀ ਆਨੰਦ ਹੈ। ਅੱਜ ਵੀ ਬੱਚਿਆਂ ਨੂੰ ਪਾਠ ਸਿਖਾਇਆ ਗਿਆ ਸਵੇਰ ਤੋਂ ਲੈ ਕੇ ਸ਼ਾਮ ਤੱਕ। ਫਿਰ ਆ ਬੱਚੇ ਦੇਖੋ ਭੋਜਨ ਕਰ ਰਹੇ ਹਨ।
ਇੱਕ ਸੱਜਣ ਸੀ, ਉਹ ਕੁੱਕ ਨੇ ਬਹੁਤ ਵੱਡੇ ਹੋਟਲ ਵਿੱਚ। ਅੱਜ ਉਹਨਾਂ ਨੇ ਪਾਸਤਾ ਬੱਚਿਆਂ ਨੂੰ ਖਵਾਇਆ। ਆਪਣੀ ਮਿਹਨਤ ਨਾਲ ਸਵੇਰ ਤੋਂ ਲੈ ਕੇ 3-4 ਘੰਟੇ ਮਿਹਨਤ ਕੀਤੀ ਅਤੇ ਪਾਸਤਾ ਬਣਾ ਕੇ ਖਵਾਇਆ। ਸਾਰੀਆਂ ਸੰਗਤਾਂ ਨੇ ਵੀ ਛਕਿਆ ਅਤੇ ਬਹੁਤ ਵਧੀਆ ਲੱਗਿਆ। ਇਹ ਨਿੱਕੇ ਬੱਚੇ ਪਾਸਤਾ ਛਕ ਰਹੇ ਹਨ। ਇਹਨਾਂ ਦੇ ਮਾਂ ਪਿਓ ਵੀ ਆਏ ਹਨ। ਆਪਣੇ ਆਪ ਨੂੰ ਉਹ ਖੁਸ਼ ਨਸੀਬ ਸਮਝਦੇ ਹਨ ਵੀ ਸਾਡੇ ਬੱਚੇ ਗੁਰਬਾਣੀ ਪੜ੍ਹਨਗੇ, ਕੁਛ ਅੱਗੇ ਵਧੀਆ ਕਰਮ ਕਰਨਗੇ, ਵਧੀਆ ਜੋਬਾਂ 'ਤੇ ਲੱਗਣਗੇ ਅਤੇ ਬਹੁਤ ਵਧੀਆ ਲੱਗਿਆ, ਬਹੁਤ ਵਧੀਆ। ਇਹ ਛੋਟੇ ਬੱਚੇ ਭੋਜਨ ਛਕ ਰਹੇ ਹਨ। ਸੰਗਤਾਂ ਅੱਜ ਬਹੁਤ ਹਨ। ਇੱਕ ਪਹਿਲੀ ਚੇਤ ਹੈ ਮਹੀਨਾ, ਇਸ ਕਰਕੇ ਇੱਕ ਬੱਚੇ ਪੜ੍ਹਨ ਵਾਸਤੇ ਆਏ ਹਨ, ਤਾਂ ਕਰਕੇ ਇੱਕ ਅੱਜ ਗੁਰਦੁਆਰਾ ਸਾਹਿਬ ਵਿੱਚ ਇੱਕ ਵਿਆਹ ਹੋਇਆ, ਉਹਨਾਂ ਦੇ ਵੀ ਭੀੜ ਬਹੁਤ ਸੀ। ਇਹ ਭਾਜੀ ਹਨ ਜਿਹੜੇ ਪਾਸਤਾ ਬਣਾਇਆ। ਇੱਕ TV channel ਵਾਲੇ ਵੀ ਅੱਜ ਸ਼ੂਟ ਕਰਨ ਵਾਸਤੇ ਆਏ ਸਨ। ਉਹਨਾਂ ਨੇ ਵੀ ਕਾਫੀ ਚਿਰ ਗੁਰਦੁਆਰੇ ਦੀ ਹਦੂਦ ਵਿੱਚ ਆਪਣੀ ਕੋਈ ਫਿਲਮ ਬਣਾਈ, ਵਧੀਆ ਲੱਗਿਆ। ਇਹ ਲੰਗਰ ਹਾਲ ਦਾ ਅੰਦਰਲਾ ਦ੍ਰਿਸ਼ ਹੈ। ਲੰਗਰ ਹਾਲ ਦੇ ਬਾਹਰ ਥਾਲ ਸਜੇ ਹਨ। ਸੰਗਤਾਂ ਇੱਕ ਇੱਕ ਥਾਲ ਲੈ ਕੇ, ਗਲਾਸ ਲੈ ਕੇ ਅੱਗੇ ਵਧ ਰਹੇ ਹਨ। ਇਹ ਲੰਗਰ ਦਾ ਸਟਾਲ ਲੱਗਿਆ ਹੋਇਆ ਹੈ, ਨਾਲ ਹੀ ਸੰਗਤਾਂ ਛਕ ਰਹੀਆਂ ਹਨ। ਬਹੁਤ ਸਾਰੀ ਸੰਗਤ ਅੰਦਰ ਬੈਠ ਕੇ ਕੀਰਤਨ ਸੁਣ ਰਹੀ ਹੈ। ਪੂਰਾ ਸ਼ਾਂਤੀ ਭਰਿਆ ਮਾਹੌਲ ਹੁੰਦਾ ਹੈ, ਬਹੁਤ ਵਧੀਆ ਮਾਹੌਲ ਹੁੰਦਾ ਹੈ। ਹਰ ਇੱਕ ਦਾ ਫਰਜ਼ ਹੈ ਕੰਮ 'ਤੇ ਜਾਣ ਤੋਂ ਪਹਿਲਾਂ ਜਾਂ ਜਦੋਂ ਵੀ ਸਮਾਂ ਮਿਲੇ।